ਲਓ ਵੀ ਮਿੱਤਰੋ, ਚਵਾਈ ਦਾ ਗਿਆ ਓ ਹੋਰ ਟਾਈਮ। ਲੱਗੇ ਹੁਣ ਗਾਵਾਂ ਚ। ਮੈਂ ਜਾਂ ਉਹ ਕਰ ਲੱਗਾ, ਫਿਰ ਉਹ ਚੀਜ਼ ਬਣਾ ਆਇਆ ਕਰੀਏ ਤੇ ਫੇਰ ਹਨਾ। ਬਾਕੀ ਜਿਹੜਾ ਇਹ ਕੰਮ
ਓਕੇ, ਠੰਡ ਨਹੀਂ ਲੱਗਦੀ, ਵਧੀਆ ਚੀਜ਼ ਆ।
ਆਹ ਵੇਖੋ, ਸਾਈਲੇਜ ਵਾਲਾ ਟੋਆ ਵਾਹਵਾ ਹੀ ਠਾਂ ਲਾ ਤੇ ਪੱਠੇ ਵੀ। ਵੀ ਝੋਨੇ ਵੀ ਥੋੜੇ ਜਿਹੇ ਲੇਟ ਲਾਏ ਸੀ, ਫਿਰ ਅਚਾਰ ਪਾਉਣੇ। ਆਹ ਥੋਮ ਲਾਇਆ ਸਾਰਾ ਹੀ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਨਿਊ ਵਲੌਗ ਦੇ ਵਿੱਚ, Numberdar Farm 'ਚ। ਵਾਹਵਾ ਦਿਨਾਂ ਬਾਅਦ ਹੀ ਲੱਗੇ ਆ ਬਣਾਉਣ, ਵਿੱਚੋਂ ਜੇ ਦੋ ਚਾਰ ਕੰਮ ਆ ਜਾਂ ਇਦਾਂ ਹੀ ਕਿਤੇ ਚਲ ਗਏ ਆ ਗਏ ਤਾਂ ਕਰਕੇ। ਬਾਕੀ ਯਾਰ ਇੱਕ ਤੁਹਾਡਾ ਪਿਆਰ ਹੀ ਬੜਾ ਘੱਟ ਮਿਲਦਾ ਵਲੌਗਾਂ 'ਚ। ਬਾਕੀ ਚਲੋ ਜਿੱਦਾਂ ਤੁਹਾਡੀ ਮੌਜ, ਜਿੱਦਾਂ ਤੁਹਾਨੂੰ ਸਹੀ ਲੱਗਦਾ। ਜੇ ਨਹੀਂ ਵਧੀਆ ਲੱਗਦਾ ਤਾਂ ਵੀ ਦੱਸ ਦਿਓ, ਫਿਰ ਛੱਡੀਏ ਖਹਿੜਾ ਵੀ ਨਹੀਂ ਆਪਾਂ ਇੰਨੀ ਕਰਤੂਤ ਦੇ ਮਾਲਕ ਹੈਗੇ ਅਸੀਂ। <laughs> ਬਾਕੀ ਚਲੋ ਜਿੱਦਾਂ ਚੱਲਦਾ ਭਰਾ ਚਲਾਈ ਜਾਂਦੇ ਆ। ਪੱਠੇ ਪੈ ਗਏ ਆ। ਤੇ ਬਾਕੀ ਕਮੈਂਟ ਕਰਕੇ ਵਲੌਗ ਜ਼ਰੂਰ ਦੱਸੋ, ਜਿਹੜੀ ਆਪਾਂ ਹੁਣ ਇੰਸਟਾ ਤੇ ਰੀਲਾਂ ਪਾਉਣੇ ਆ ਬੋਲ ਕੇ, ਵਧੀਆ ਲੱਗ ਰਹੀਆਂ ਤੁਹਾਨੂੰ? ਸੱਚਾਈ ਆ ਯਾਰ ਵੀ ਜੋ ਜੋ ਅੱਜ ਕੱਲ੍ਹ ਚੱਲਦਾ, ਜੋ ਜੋ ਕੁਛ ਹੁੰਦਾ, ਆਪਾਂ ਨੇ ਮਨ ਚ ਹੁੰਦਾ, ਆਪਾਂ ਉਹ ਬੋਲ ਕੇ ਦੱਸ ਦਈਦਾ ਵੀ ਇਦਾਂ ਇਦਾਂ ਚੱਲਦਾ ਆ ਕੰਮ ਹੈ। ਬਾਕੀ ਚਲੋ ਜਿੱਦਾਂ ਤੁਹਾਡੀ ਮੌਜ। ਬਾਕੀ ਆ ਤੁਹਾਨੂੰ ਵਿਖਾਈਏ ਸਬਜ਼ੀ। ਹਾਂ, ਲਾਈ ਸਬਜ਼ੀ ਸੁਬਜ਼ੀ। ਭਰਾ ਮੈਂ ਅੱਗੇ ਗੱਲ ਕਰਦਾ ਨਾ, ਇਹ ਮੁੱਲ ਦੀ ਸਬਜ਼ੀ ਨਹੀਂ ਲੈ ਕੇ ਖਾਧੀ ਜਾਂਦੀ, ਜਿਹੜੀ ਘਰ ਦੀ ਚੀਜ਼ ਆ ਘਰ ਦੀ। ਆਹ ਗਾਜਰਾਂ, ਗੋਭੀ, ਆਹ ਗੰਢੇ ਮੇਰੇ ਹਿਸਾਬ ਨਾਲ, ਜਾਂ ਉੱਥੇ ਮਿਰਚਾਂ ਉਹ ਕੱਜੀਆਂ ਤੇ ਕੋਰਾ ਕਾਰਾ ਨਾ ਪਵੇ। ਤੇ ਆਹ ਮਟਰ ਆ, ਮਟਰ ਅਜੇ ਆਪਣੇ ਪੱਕੇ ਨਹੀਂ, ਅਜੇ ਫੁੱਲ ਜੇ ਪਏ, ਪਾਪੜੀ ਵੀ ਨਹੀਂ ਪਈ ਇਹਨਾਂ ਨੂੰ। ਲੇਟ ਹੋ ਗਿਆ ਕੰਮ ਐਰਕੀ ਜ਼ਿਆਦਾ ਝੋਨੇ ਝਾਨੇ ਕਰਕੇ ਨਾ। ਵੀ ਝੋਨੇ ਵੀ ਥੋੜੇ ਜਿਹੇ ਲੇਟ ਲਾਏ ਸੀ, ਫਿਰ ਅਚਾਰ ਪਾਉਣੇ ਮੀਂਹ ਮੂੰਹ ਪੈ ਗਏ ਤੇ ਤਾਂ ਕਰਕੇ ਥੋੜਾ ਕੰਮ ਲੇਟ ਹੋ ਗਿਆ। ਐਰਕੀ ਜਦੋਂ ਝੋਨੇ ਸੀ ਤੇ ਉਦੋਂ ਮੀਂਹ ਪੈ ਗਿਆ, ਨਹੀਂ ਤਾਂ ਆਪਾਂ ਬਾਬਾ ਬੁੱਢੇ ਸਾਹਿਬ ਦੇ ਮੇਲੇ ਦੇ ਲਾਗੇ ਬੀਜਦੇ ਹੁੰਦੇ ਹੁੰਦੇ ਆ। ਤਾਂ ਕਰਕੇ ਨਹੀਂ ਤੇ ਅੱਜ ਕੱਲ੍ਹ ਜੇ ਤੋੜਨ ਵੀ ਡਹਿ ਪੈਂਦੇ ਆ। ਆਪਾਂ ਫਰਵਰੀ 'ਚ ਬੀਜਣੀ ਮਕਈ, ਓਨੇ ਚਿਰ ਤੱਕ ਹੋ ਜਾਣੇ ਆ। ਇੱਕ ਤੜਾਈ ਕਰਾਂਗੇ, ਨਹੀਂ ਤਾਂ ਉੱਦਾਂ ਕਈ ਵਾਰ ਦੋ ਕਰ ਲਈਦੀਆਂ। ਆਹ ਵੇਖੋ ਥੋਮ, ਆਹ ਥੋਮ ਲਾਇਆ ਸਾਰਾ ਹੀ। ਆਹ ਸਾਰੀ ਭਰਾ ਘਰ ਦੀ ਸਬਜ਼ੀ ਲਾਈ ਤੇ ਜਿੱਦਾਂ ਦਾ ਚੱਲਦਾ ਕੰਮ ਚਲਾਈ ਜਾਈਦਾ, ਠੀਕ ਹੈ। ਬਾਕੀ ਆ ਜਾਓ, ਤੁਹਾਨੂੰ ਮਿਲਦੇ ਆ ਗਾੜੀ। ਆਹ ਵੇਖੋ ਸਾਈਲੇਜ ਵਾਲਾ ਟੋਆ, ਵਾਹਵਾ ਹੀ ਠਾਂ ਚਲ ਗਏ ਆਪਾਂ। ਘਾਟੀ ਜੀ ਦੇ ਨਾਲ ਥੋੜਾ ਜਿਹਾ ਕੰਮ ਹੁੰਦਾ ਔਖਾ। ਜੇ ਹੁਣ ਘਾਟੀ ਮੁੱਕ ਗਈ ਤੇ ਫੇਰ ਪੱਠੇ ਪਾਉਣੇ ਥੋੜੇ ਜਿਹੇ ਹੋਰ ਸੌਖੇ ਹੋ ਜਾਣਗੇ। ਤੇ ਬਾਕੀ ਵੀ ਦੂਜਾ ਘਾਟੀ ਤੁਹਾਨੂੰ ਪਤਾ ਪੱਲੀ ਪੁੱਲੀ ਵਿਛਾਉਣੀ ਵੀ ਔਖੀ ਹੋ ਜਾਂਦੀ।
ਬਾਕੀ ਆ ਜਾਓ ਗਾੜੀ ਖੁਰਲੀ ਚ, ਆਹ ਵੀ ਸਾਰੇ ਨੱਪੇ ਪੱਠਿਆਂ ਨਾਲ। ਵੀ ਵੇਹਨੇ ਅੱਜ ਦਾ ਕੀ ਮਾਹੌਲ ਚੱਲ, ਅਜੇ ਤੱਕ ਤੇ ਕੋਈ ਹੈਗਾ ਨਹੀਂ ਕੋਈ ਗੱਲਬਾਤ। ਏਦਾਂ ਹੀ ਪੱਠੇ ਪਾ ਲਏ, ਗੋਹਾ ਚੁੱਕ ਲਿਆ, ਗਾਵਾਂ ਚੋ ਲਈਆਂ। ਆ ਬੈਠੀ ਫੌਜ ਵੀ ਆ ਜਾਓ ਗਾੜੀ। ਲਾ ਤੇ ਪੱਠੇ ਵੀ। ਮੈਂ ਤੇ ਉੱਠਿਆ ਲੇਟ ਥੋੜ੍ਹਾ ਜਿਹਾ, ਸਰੀਰ ਨਹੀਂ ਠੀਕ। ਪੱਠੇ ਵੀ ਪੈ ਗਏ, ਸਾਰਾ ਕੁਛ ਭੌੜਾ ਭਾੜਾ ਹੀ ਵੱਜ ਗਿਆ। ਹੁਣ ਬੈਠੀਆਂ ਬਾਹਰ, ਬਾਅਦ ਚੋਂ ਛੱਡਾਂ ਘੜੀ ਖਲੋ ਕੇ। ਧੁੱਪੇ ਬੈਠੀਆਂ, ਧੁੱਪ ਧਾਪ ਸੇਕ ਲੈਣ, ਗਰਮੀ 'ਚ ਹੁੰਦਾ ਜ਼ਿਆਦਾ। ਲਿਆਂਦੀ ਹੁਣ ਬੱਕਰੀ ਤੇ ਬੱਕਰੀ ਨੂੰ ਲੱਗੇ ਰੇੜ੍ਹੀ। ਆਹੋ, ਹੱਥ ਲਾਉਣਾ ਈ। ਜਨਰੇਟਰ ਚਲਾ ਦਿੰਦਾ ਭਾਊ ਇਹਨੂੰ। ਬੱਕਰੀ ਨੂੰ ਲੱਗੇ ਖੁਰਲੀ ਰੱਖਣ, ਫੇਰ ਆ ਜਾਓ ਉੱਧਰ ਹੀ ਜਾਂਦੇ ਆ। ਆਹੋ, ਇਹਨੂੰ ਪੁੱਛ ਹੱਥ ਲਾਉਣਾ ਈ। ਬੈਠੀ ਫੌਜ। ਇਹਦੀ ਕਿਹੜੀ ਆਪਣੀ ਆ? ਹੈਂ? ਸਗੋਂ ਉਹਨੇ ਆਖਿਆ ਬੱਤੀ ਆ ਗਈ ਆ। ਇਹਨੂੰ ਜਨਰੇਟਰ ਚਲਾ ਦਿੰਦੇ, ਹੱਥ ਹੀ ਲਾਉਣਾ। ਇਹ ਸ਼ਾਬਾਸ਼ ਏ, ਆਈ ਓਏ। ਆਹ ਵੈਲਡਿੰਗ ਕਰਾ ਹੀ ਲੈਂਦੇ।
ਘੁੰਮ ਫਿਰ ਆਪਣੇ ਵੱਲ।
ਲਓ ਵੀ ਮਿੱਤਰੋ, ਚਵਾਈ ਦਾ ਗਿਆ ਓ ਹੋਰ ਟਾਈਮ, ਲੱਗੇ ਹੁਣ ਗਾਵਾਂ ਚੋਣ। ਬਸ ਸਾਰੀ ਦਿਹਾੜੀ ਏਦਾਂ ਹੀ ਲੰਘ ਗਈ। ਫੋਨ ਥੋੜ੍ਹਾ ਜਿਹਾ ਟੁੱਟ ਗਿਆ, ਉਹਨੂੰ ਝਬਾਲੋਂ ਲਿਆਂਦਾ ਬਣਾ ਕੇ। ਨਾਲੇ ਬਾਬਾ ਬੁੱਢੇ ਸਾਹਿਬ ਮੱਥਾ ਟੇਕ ਕੇ ਆਏ। ਮੈਂ ਪਹਿਲਾਂ ਲੱਗਾ ਉੱਥੇ ਵਲੌਗ ਬਣਾਉਣ, ਫਿਰ ਮੇਰਾ ਜੀਅ ਨਹੀਂ ਕੀਤਾ, ਮੈਂ ਨਹੀਂ। ਬਾਕੀ ਤੁਹਾਨੂੰ ਮਿਲਾਉਣੇ ਆ ਵੱਛੀਆਂ ਨਾਲ, ਬਾਕੀ ਭਾਂਡੇ ਭੁੰਡੇ ਵੀ ਲੱਗਣ ਲੁੱਗਣ ਵਾਲੇ। ਬਾਕੀ ਆ ਜਾਓ, ਵੱਛੀਆਂ ਬੈਠੀਆਂ ਸਾਰੀਆਂ, ਖੁਰਲੀ ਭਰੀ ਇਹਨਾਂ ਦੀ ਵੰਡ ਨਾਲ, ਤੂੜੀ ਨਾਲ। ਹਾਂ, ਸਾਰੀਆਂ ਆ ਗਈਆਂ ਨਾ ਵੇਖ ਕੇ। ਮੈਂ ਵਿੱਚ ਪਾਊਡਰ ਵੀ ਪਾਇਆ ਮਾੜਾ ਮਾੜਾ, ਵੀ ਜਿੰਨੇ ਕੁ ਜੋਗੀਆਂ ਹੈਗੀਆਂ ਖਾਣ। ਬਾਕੀ ਆ ਜਾਓ, ਭਾਂਡੇ ਭੁੰਡੇ ਲਾ ਲਈਏ। ਹੁਣ ਲਾਹ ਕੇ ਪੌਣੇ ਪਾਣੇ ਲਾਹੁੰਦੇ ਆ। ਆਹ ਮਸ਼ੀਨਾਂ ਜਿਹੜੇ ਲਾਏ, ਚਲੋ ਇਹ ਸਾਨੂੰ ਲੱਗ ਗਿਆ ਮਜ਼ਾ। ਹਰ ਵਾਰ ਵਿਖਾਉਂਦੇ ਰਹੀਦਾ ਵੀ ਆਹ ਕਰ ਲਿਆ, ਗਾਵਾਂ ਚੋ ਲਈਆਂ, ਪੱਠੇ ਪਾ ਲਏ, ਗੋਹਾ ਸੁੱਟ ਲਿਆ, ਮਸ਼ੀਨਾਂ ਲਾਹ ਲਈਆਂ। ਬਾਕੀ ਮੈਨੂੰ ਇਹ ਵੀ ਚੀਜ਼ ਹੋ ਜਾਂਦੀ ਯਾਰ, ਬੰਦਾ ਬੋਰ ਨਾ ਹੋ ਜੇ ਵੀ ਇਹੋ ਗੱਲਾਂ ਰੋਜ਼ ਦੱਸੀ ਜਾਂਦਾ। ਮੈਂ ਤੇ ਆਪਣਾ ਇਹ ਹਿਸਾਬ ਲਾਇਆ ਵੀ ਕੀ ਪਤਾ ਵਲੌਗ ਹੁਣ ਤਾਂ ਨਹੀਂ ਚੱਲਦੇ, ਤਾਂ ਨਹੀਂ ਲੋਕੀ ਵੇਂਹਦੇ, ਵੀ ਇੱਕੋ ਮੈਟਰ ਜਿਹਾ ਹੁੰਦਾ ਹੈ, ਜਾਂ ਫੋਨ ਫੜ ਕੇ ਬੰਦਾ ਕਿਤੇ ਅੱਜ ਮੈਂ ਇੱਥੇ ਚੱਲਿਆ ਜਾਂ ਉਹ ਕਰਨ ਲੱਗਾ, ਫਿਰ ਉਹ ਚੀਜ਼ ਬਣਾ ਲਿਆ ਕਰੀਏ ਤੇ ਫੇਰ ਹਨਾ। ਬਾਕੀ ਜਿਹੜਾ ਵੀ ਆਹ ਕੰਮ ਇਹਦੇ ਵੱਲੋਂ ਕੋਈ ਇੰਨਾ ਹੁੰਗਾਰਾ ਮਿਲ ਨਹੀਂ ਰਿਹਾ।
ਤੇ ਬਾਕੀ ਚਲੋ, ਵੇਹਨੇ ਗਾੜੀ ਸਮਾਂ ਕੀ ਆਂਹਦਾ, ਕੀ ਹਿਸਾਬ ਕਿਤਾਬ। ਬਾਕੀ ਹੁਣ ਲਾ ਲਈਏ ਬਾਲਟੀਆਂ ਬੂਲਟੀਆਂ, ਕੈਨ ਕੂਨ ਵੀ ਲੈ ਕੇ ਲਾਉਣ ਵਾਲੇ, ਫੇਰ ਤੁਹਾਨੂੰ ਮਿਲਦੇ ਆ। ਇਹ ਕੰਮ
ਓਕੇ, ਠੰਡ ਨਹੀਂ ਲੱਗਦੀ, ਵਧੀਆ ਚੀਜ਼ ਆ।
ਲਓ ਵੀ ਅੱਗੇ ਮੋਟਰਸਾਈਕਲ ਲਵਾਏ ਦਸਤਾਨੇ ਜੋ ਵੇਖਣ ਦੇ ਹਰਮੀਤ। ਤੇ ਹੁਣ ਹੋ ਗਿਆ ਟਾਈਮ ਵੀ ਆਪਣਾ, ਹੁਣ ਲੱਗੇ ਆ ਗਾਵਾਂ ਵਾੜਨ। ਅੱਗੇ ਕਈ ਵੀਰ ਕਹਿ ਦਿੰਦੇ ਆ ਵੀ ਗੱਲ ਕੋਈ ਹੁੰਦੀ, ਮੁੜ ਕੇ ਕੈਮਰਾ ਕਦੀ ਉੱਧਰ ਲੈ ਜਾਂਦਾ, ਕਦੀ ਉੱਧਰ। ਜਿਹੜੀ ਇੱਕ ਗੱਲ ਉਹ ਤੇ ਮੁਕਾ ਲਿਆ ਕਰ। ਉਹ ਇਦਾਂ ਹੀ ਅੱਡੇ ਸਾਡੇ ਬਣਾ ਬਣੂ ਲਈਦਾ ਯਾਰ, ਆਪਾਂ ਕਿਹੜੇ ਏਡੇ ਹੈਗੇ ਆ ਵਲੌਗਰ, ਗੁਜ਼ਾਰਾ ਗੁਜ਼ਾਰਾ ਕਰ ਲਈਦਾ ਤੇ ਨਹੀਂ। ਬਾਕੀ ਤੁਹਾਡਾ ਇੰਨਾ ਮਿਲ ਨਹੀਂ ਰਿਹਾ ਰਿਸਪੌਂਸ ਜਿਤਨਾ ਚਾਹੀਦਾ ਏ। ਚਲੋ ਬਾਕੀ ਮਿਲਦੇ ਹਾਂ, ਲੱਗੇ ਗਾਵਾਂ ਅੰਦਰ ਵਾੜਨ। ਖੋਲ ਬੂਹਾ, ਵਾੜ। ਲਓ ਵੀ ਮਿੱਤਰੋ, ਗਾਵਾਂ ਦਾ ਕੰਮ ਹੋ ਗਿਆ ਡਨ, ਗਾਵਾਂ ਗੂਵਾਂ ਚੋ ਕੇ ਭਾਂਡੇ ਭੁੰਡੇ ਵੀ ਦਿੱਤੇ ਆ ਲਾਹ। ਵਲੌਗ ਦਾ ਟਾਈਮ ਨਹੀਂ ਲੱਗਾ, ਜਾਣੇ ਥੋੜੇ ਹਾਂ। ਬਾਕੀ ਚਲੋ ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਅੱਜ ਇੰਨੇ ਨਾਲ ਵਲੌਗ ਦੀ ਕਰਦੇ ਆ ਸਮਾਪਤੀ। ਚੈਨਲ ਸਬਸਕ੍ਰਾਈਬ, like, share ਜ਼ਰੂਰ ਕਰ ਦਿਓ ਮੇਰੇ ਭਰਾ। ਤੁਹਾਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ।